ਲੈ ਵੀ ਬਖਤੌਰਿਆ, ਜ਼ਮੀਨ ਜਮੂਨ ਤਾਂ ਤੇਰੀ ਦੇਖ ਲਈ, ਸੈੱਟ ਆ ਗਿਆ ਕੰਮ, ਮੈਨੂੰ ਤੇਰਾ ਪਾਸ ਲੱਗ ਗਿਆ ਤੇ ਮੁੰਡਾ ਵੀ ਤੇਰਾ ਪਾਸ ਆ।
ਹੂੰ। ਠੀਕ ਹੈ। ਨਹੀਂ ਨਹੀਂ, ਕੋਈ ਦਿੱਕਤ ਹੀ ਨਾ ਮੰਨੋ ਇਸ ਗੱਲ।
ਗੱਲ ਆਪਣੀ ਇਹ ਆ ਵੀ ਧੀ ਦੇਣੀ ਆ, ਆਪਦੇ ਢਿੱਡੋਂ ਜੰਮੀ ਹਨਾ, ਅਕਸਰ ਆਪਦੇ ਕਲੇਜੇ ਦਾ ਟੁਕੜਾ ਦੇਣਾ ਤੈਨੂੰ।
ਹੂੰ। ਹੂੰ। ਨਹੀਂ ਨਹੀਂ, ਸਮਝਦੇ ਆ ਗੱਲ।
ਫਿਰ ਵੀ ਅਕਸਰ ਆਪਣੀ ਰਿਸ਼ਤੇਦਾਰੀ ਰਲਦੀ ਆ, ਮੈਂ ਵਿਚੋਲੇ ਤੇ ਨਹੀਂ ਰਿਹਾ।
ਹੂੰ।
ਮੈਂ ਤੈਨੂੰ ਇੱਕ ਗੱਲ ਸਿੱਧੀ ਕਰ ਦਿੰਨਾ।
ਹੂੰ।
ਇੱਕ ਤਾਂ ਵੀ ਮਿੱਤਰੋ ਸਾਡੇ ਰਿਵਾਜ ਜਿਹੜਾ ਦੇਣ ਲੈਣ ਦਾ ਜਿਹੜਾ, ਉਹ ਅਸੀਂ ਆਪਦੀ ਮਰਜ਼ੀ ਨਾਲ ਕਰਦੇ, ਜੋ ਸਾਡਾ ਸਰਿਆ ਪੁੱਜਿਆ, ਠੀਕ ਹੈ।
ਹੂੰ। ਨਹੀਂ, ਕੋਈ ਨਾ, ਆਪਾਂ ਕਹਿੰਦੇ ਹੀ ਨਹੀਂ ਤੁਹਾਨੂੰ। ਹੂੰ।
ਦੂਜੀ ਗੱਲ ਆ, ਮੁੰਡਾ ਪੀਂਦਾ ਖਾਂਦਾ ਨਾ ਹੋਵੇ, ਕੋਈ ਨਸ਼ਾ ਪੱਤਾ ਵੈਲ ਨਾ ਹੋਵੇ।
ਹੂੰ।
ਜੇ ਕੱਲ ਨੂੰ ਬਈ ਨਿਕਲਿਆ ਤੇ ਗੱਲ ਦੇਣੀ ਆ
ਨਹੀਂ ਨਹੀਂ, ਉਸ ਗੱਲ ਦੀ ਤਾਂ ਦਿੱਕਤ ਹੀ ਨਾ ਮੰਨ, ਆਪਾਂ ਝੂਠ ਥੋੜੀ ਬੋਲਦੇ ਆ ਜੀ।
ਹੈਂ।
ਹਾਂ।
ਮੁੜ ਕੇ ਨਾ ਕਿ ਕੱਲ ਨੂੰ ਆਣ ਕੇ ਸਾਡੇ ਘਰੇ ਦਾਰੂ ਮੰਗੇ, ਸ਼ਰਾਬ ਮੰਗੇ, ਕੋਈ ਨਸ਼ਾ ਮੰਗੇ, ਅਸੀਂ ਨਹੀਂ ਉਹ ਦੇਣਾ, ਨਾ ਹੀ ਅਸੀਂ ਕਿਸੇ ਨੂੰ ਪਿਆਉਣੀ ਤੇ ਨਾ ਹੀ ਅਸੀਂ ਪੀਣੀ।
ਨਹੀਂ ਨਹੀਂ, ਸਾਡੇ ਤਾਂ ਕੋਈ ਵੀ ਨਹੀਂ ਪੀਂਦਾ ਐਵੇਂ ਕਹੀਏ।
ਕੋਈ ਨਹੀਂ ਪੀਂਦਾ, ਬਸ ਠੀਕ ਹੈ।
ਨਾ ਨਾ, ਉਹ ਗੱਲ ਨਹੀਂ।
ਚਲੋ ਅਸੀਂ ਤਾਂ ਕਦੇ ਕਦਾਈ, ਮੈਂ ਤਾਂ ਲਾ ਲੈਣਾ, ਮੈਂ ਐਵੇਂ ਝੂਠ ਮਾਰਿਆ ਕਿਉਂ ਵੀ ਅਸੀਂ ਤਾਂ ਲਾ ਲੈਨੇ ਕਦੇ ਕਦਾਈ, ਮੂਡ ਹੋਵੇ ਮੂਡ ਮਾਰਦਾ ਹੁੰਦਾ ਆ, ਤੂੰ ਵੀ ਕਦੇ ਕਦਾਈ ਕਰ ਹੀ ਲੈਂਦਾ ਹੋਏਗਾ ਸ਼ੁਗਲ।
ਨਹੀਂ, ਉਹ ਚਲੋ ਤੁਹਾਡਾ ਹੈ ਜੀ। ਹੂੰ ਹੂੰ। ਨਹੀਂ ਨਹੀਂ, ਆਏ ਨਹੀਂ, ਹਾਂ ਹਾਂ, ਚੱਲ।
ਤੇ ਗੱਲ ਇਦਾਂ ਵੀ ਮੁੰਡਾ ਨਾ ਤੇਰਾ ਪੀਂਦਾ, ਠੀਕ ਹੈ, ਤੇ ਰਿਸ਼ਤਾ ਮੈਨੂੰ ਮਨਜ਼ੂਰ।
ਹੂੰ। ਹੂੰ, ਨਹੀਂ ਨਹੀਂ, ਦਿੱਕਤ ਨਾ। ਮਾ ਠੀਕ ਹੈ, ਚੱਲ।
ਹਾਂ ਠੀਕ ਹੈ, ਤੇ ਐਦਾਂ ਕਰ ਵੀ ਦੱਸ ਫਿਰ ਕਿਦਣ ਕਰੀਏ ਪੱਕਾ ਕੰਮ।
ਹਾਂ। ਹਾਂ, ਕੋਈ ਚੱਕਰ ਨਹੀਂ। ਗੱਲਾਂ ਕਰਾਵਾਂ ਮੁੰਡੇ ਨਾਲ?
ਹਾਂ ਮੁੰਡਾ ਤਾਂ ਬੁਲਾ ਵਿਖਾ, ਮੁੰਡੇ ਤੋਂ ਗੱਲਬਾਤ ਕਰੀਏ ਮੁੰਡੇ ਨਾਲ।
ਹਾਂ ਹਾਂ। ਉਹ ਚੰਟ ਪੁੱਤ ਉਰੇ ਆ।
ਏ ਸ਼ੇਰਾ ਬੱਲੇ ਸ਼ੇਰਾ, ਕੀ ਹਾਲ ਜੀ?
ਠੀਕ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਕਿਉਂ?
ਸੋਹਣਾ ਮੁੰਡਾ, ਸੋਹਣਾ ਮੁੰਡਾ, ਸੋਹਣਾ।
ਨਾ ਸਿਆਣਪ ਹੈ ਪਹਿਲਾਂ।
ਲੈ ਵੀ ਮੁੰਡਿਆ, ਕੰਮ ਕੀ ਕਰਦਾ ਤੂੰ?
ਕੰਮ ਤਾਂ ਜੀ ਖੇਤੀ ਦਾ ਹੀ ਹੈ ਜੀ ਬਸ।
ਤੇ ਪੀਂਦਾ ਪੂੰਦਾ ਤਾਂ ਨਹੀਂ, ਪੈਗ ਪੁੱਗ ਕੋਈ ਨਸ਼ਾ?
ਨਹੀਂ ਜੀ ਨਹੀਂ ਜੀ, ਬਾਕੀ ਬਾਪੂ ਨੂੰ ਪਤਾ।
ਨਹੀਂ ਨਹੀਂ, ਕਦੇ ਹੀ ਨਹੀਂ, ਨੇੜਦੀ ਨਹੀਂ ਟੱਪੇ ਇਹਦਾ।
ਮੈਂ ਤਾਂ ਤਾਂ ਹੀ ਪੁੱਛਿਆ ਮੁੰਡੇ ਨੂੰ ਬੁਲਾ ਕੇ ਵੀ ਗੱਲ ਦੇਣੀ ਨਾ ਆਵੇ, ਠੀਕ ਆ।
ਉੱਥੇ ਬਹਿੰਦਾ ਵੀ ਨਹੀਂ ਇਹ ਜਿੱਥੇ ਪੈਗ ਪੁੱਗ।
ਮੁੰਡਿਆ ਕੋਈ ਮੰਗ ਸ਼ੰਗ ਤੇਰੀ?
ਨਹੀਂ ਜੀ ਨਹੀਂ, ਕੋਈ ਨਹੀਂ।
ਕਿਉਂ?
ਕੋਈ ਮੰਗ ਨਹੀਂ?
ਨਾ।
ਨਹੀਂ ਨਹੀਂ,
ਲੈ ਵੀ ਮਿੱਤਰਾ, ਹੁਣ ਮੂੰਹ ਤੇ ਗੱਲ ਹੋ ਗਈ, ਜੋ ਸਰਦਾ ਪੁੱਛਦਾ ਹੋਊਗਾ।
ਜਿਹੜੀ ਗੱਲ ਕਹੀ ਤੀ ਉਹ ਲੋਹੇ ਤੇ ਲਕੀਰ ਹੀ ਹੈ। ਹੂੰ।
ਮੁੰਡਾ ਪੀਂਦਾ ਖਾਂਦਾ ਨਾ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਬਸ ਸਾਨੂੰ ਸਾਰੀਆਂ ਗੱਲਾਂ ਫਿੱਟ ਨੇ, ਠੀਕ ਹੈ।
ਹੂੰ, ਨਾ ਨਾ, ਉਹ ਤੁਹਾਡੀ
ਤੇ ਐਂ ਕਰ ਫਿਰ ਪਰਸੋਂ ਰੱਖ ਲੈਨੇ ਆ, ਚੁੰਨੀ ਚੜਾਵਾ ਕਰਕੇ ਨਿਬੇੜ ਦਿੰਨੇ ਕੰਮ ਹੈ, ਹੋਰ ਐਵੇਂ ਖਰਚਾ ਕਰਨ ਨੂੰ ਕੀ ਆ।
ਰੱਖ ਲਓ, ਕੋਈ ਦਿੱਕਤ ਨਹੀਂ। ਬਸ ਠੀਕ ਹੈ, ਠੀਕ ਹੈ, ਔਰ ਟਾਈਮ ਕੱਢ ਹਾਂ, ਕਰ ਲਾ ਕੰਮ ਪੁੱਤ ਤੂੰ ਆਪਦਾ।
ਚਲੋ ਫਿਰ ਠੀਕ ਆ, ਫਿਰ ਪਰਸੋਂ ਠੀਕ ਹੈ, ਠੀਕ ਆ ਪੁੱਤਰ, ਚੰਗਾ ਫਿਰ, ਚੰਗਾ।
ਹਾਂ, ਠੀਕ ਹੈ।
ਇਹ ਝੋਨਾ ਜਦ ਕੀ ਪੂਰਾ ਵਧੀਆ ਖੜਾ ਆਪਣਾ।
ਹਾਂ ਪੁੱਤਰਾ, ਮਿਹਨਤ ਕੀਤੀ ਐ, ਜ਼ਮੀਨ ਆਪਣੀ ਵਧੀਆ ਇੱਕ ਨੰਬਰ ਆ।
ਨਹੀਂ, ਬਾਣ ਤੁਹਾਡੇ ਤੇਰੇ ਤਕੜੇ ਹੈਗੇ।
ਹਾਂ ਹਾਂ ਪੁੱਤਰਾ, ਕੋਈ ਨਹੀਂ ਪੁੱਤਰਾ, ਬੜੇ ਦਿਨਾਂ ਬਾਅਦ ਆਇਆ ਹੈ, 6 ਮਹੀਨੇ ਹੋ ਗਏ ਹੈ।
ਹੂੰ। ਬਹਿ ਜਾਓ, ਕੋਈ ਨਾ, ਖੜੇ ਹੋ, ਬਹਿ ਜਾਓ, ਬੈਠੇ। ਬਸ ਇਹੀ ਹੈ ਜੀ, ਤੁਹਾਨੂੰ ਪਤਾ ਖੇਤੀ ਚੋਂ ਨਿਕਲਣਾ ਔਖਾ ਹੋ ਜਾਂਦਾ ਥੋੜਾ ਜਿਹਾ।
ਤੇ ਲਾ ਲੂ ਲੈਣਾ
ਨਾ ਨਾ ਜੀ, ਤੁਹਾਨੂੰ ਪਤਾ ਆਪਾਂ ਤਾਂ ਲਾਉਂਦੇ ਨਹੀਂ ਜਮੀ।
ਥੋੜੀ ਹੈ
ਨਹੀਂ ਨਹੀਂ, ਤੁਹਾਨੂੰ ਪਤਾ ਤਾਂ ਆਪਾਂ ਲਾਉਂਦੇ ਨਹੀਂ।
ਗੁਰੂਆ, ਜੇ ਲਾ ਲੂ ਲੈਣਾ ਤੇ ਲਾ ਲਈ, ਆ ਜਾ, ਹੈਗੀ ਮੇਰੇ ਕੋਲੇ ਦੇਸੀ ਲਾਉਣੀ, ਇੰਗਲਿਸ਼ ਲਾਉਣੀ, ਬੀਅਰ ਸ਼ੀਅਰ ਲਾਉਣੀ ਤੇ ਦੱਸ ਦੇ, ਮੈਂ ਮੁੰਡੇ ਨੂੰ ਕਹਿ ਦੇਣਾ ਲੈ ਆਊਗਾ।
ਨਹੀਂ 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 ਨਾ ਨਾ, ਸੰਗ ਵਾਲੀ ਗੱਲ ਹੀ ਨਹੀਂ, ਆਪਣੀ ਗੱਲ ਹੋਈ ਵੀ ਆਪਾਂ ਜਦੋਂ ਪੀਂਦੇ ਨਹੀਂ, ਸ਼ੁਰੂ ਤੋਂ ਨਹੀਂ ਪੀਤੀ ਮੈਂ ਕਿਤੇ।
ਮਾਰਾ ਗੱਲ ਸੁਣਾ ਉਰਾ।
ਉਹ ਨਹੀਂ, ਮੈਂ ਕਹਿ ਰਿਹਾ, ਉਹ ਨਹੀਂ ਪੀਤੀ ਨਹੀਂ ਮੈਂ ਕਦੇ, ਮੈਂ ਕਿਉਂ ਫਿਰ।
ਓ ਨਹੀਂ ਨਹੀਂ, ਉਰੇ ਆ, ਉਰੇ ਭੱਜ ਭੱਜ, ਉਰੇ ਆ, ਭੱਜ ਕੇ ਰਾਂ। ਓਏ ਕੀ ਹੁੰਦਾ, ਉਰੇ ਆ, ਪ੍ਰਾਹੁਣਾ ਆਇਆ ਤੂੰ। ਮੈਨੂੰ ਇਹ ਦੱਸ, ਪ੍ਰਾਹੁਣੇ ਨੂੰ ਲਿਆ ਦੇ ਕੋਈ ਬੀਅਰ ਸ਼ੀਅਰ, ਕੋਈ ਪੀਂਦਾ ਹੋਵੇ ਮਾੜੀ ਮੋਟੀ ਲਾਉਂਦਾ ਹੋਵੇ।
ਬੀਅਰ ਲਾਵਾਂ? ਦੱਸ ਦਿਓ ਕਿਹੜੀ ਪੀਣੀ, ਉਹ ਲਿਆਉਣਾ।
ਕਿਹੜੀ?
ਨਾ ਨਾ, ਆਪਾਂ ਤੁਹਾਨੂੰ ਕਿਹਾ ਹੈ ਜੀ, ਕਿਉਂ ਧੱਕਾ ਕਰੀ ਜਾਂਦੇ ਹੋ?
ਗੁਰੂਆ ਸਹੁਰੇ ਆਇਆ ਵੇ, ਪੈਗ ਨਾ ਲਾਵੇਂ ਤੇ ਲੈ ਸਵਾਦ ਆਉਂਦਾ ਕਿਤੇ? ਦੱਸ ਤੂੰ, ਸੰਗਣਾ ਕੋਈ ਨਹੀਂ ਜੇ ਕਿਤੇ ਕਦੇ ਕਦਾਈ ਚੱਲ ਜਾ
ਨਹੀਂ ਜੀ, ਨਹੀਂ
ਬੀਅਰ ਲਿਆਉਣਾ ਦੋ।
ਨਾ ਜੀ ਨਾ, ਕਦੇ ਪੀਤੀ ਨਹੀਂ ਮੈਂ, ਐਵੇਂ ਕਿਉਂ
ਬੀਅਰ ਆ। ਹੈਂ, ਚੱਲ
ਪੀ ਕੇ ਦੇਖ ਲੈ, ਨਹੀਂ ਪੀਤੀ ਤੇ ਫਿਰ
ਨਹੀਂ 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 ਨਹੀਂ
ਜਾ ਭੱਜ ਕੇ ਐਂ ਕਰ, ਇੱਕ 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 ਲੈ ਆਈ, ਚਾਰ ਪੰਜ ਕੈਨ ਬੀਅਰਾਂ ਦੇ ਲੈ ਆਈ।
ਮੈਂ ਲਿਆਉਣਾ।
ਮੇਰੀ ਉਹ ਦੇਸੀ ਫੜ ਲਈ ਮਹਾਰਾਣੀ, ਤੇ ਇਹ ਬਾਕੀ ਤੁਸੀਂ ਆਪਦਾ ਕਰ ਲਓ ਜੋ ਕਰਨਾ, ਲਵਾ ਦਿਓ।
ਤੇਰੀ।
ਹੈ
ਨਹੀਂ ਪਾਪਾ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਤੁਹਾਡੀ।
ਹੈਂ,
ਜਿੱਦਾਂ ਤੁਸੀਂ ਮੈਨੂੰ ਦੇਖਣ ਆਉਣਾ ਸੀਗਾ, ਉਦੋਂ ਤਾਂ ਤੁਸੀਂ ਇੱਕੋ ਗੱਲ ਦੀ ਰੱਟ ਲਾਈ ਸੀ ਵੀ ਮੁੰਡਾ ਪੀਂਦਾ ਨਾ ਹੋਵੇ, ਪੀਂਦਾ ਨਾ ਹੋਵੇ, ਪੀਂਦਾ ਨਾ ਹੋਵੇ।
ਅੱਛਾ ਅੱਛਾ
ਅੱਜ ਮੈਨੂੰ ਧੱਕੇ ਨਾਲ ਮੇਰੇ ਹਲਕੇ ਸਿੱਟਣ ਨੂੰ ਤਿਆਰ ਹੋਏ ਖੜੇ ਹੋ ਵੀ ਪੀ ਮੁੰਡਿਆ।
ਅੱਛਾ। ਉਹ ਗੱਲ ਏਦਾਂ ਹੁੰਦੀ ਆ ਪੁੱਤਰਾ ਵੀ ਅਸੀਂ ਨਾ 6 ਮਹੀਨਿਆਂ 'ਚ ਪਰਖ ਲੈਨੇ ਨੇ ਪ੍ਰਾਹੁਣਾ ਵੀ ਕਿੰਨੇ ਕੁ ਪਾਣੀ 'ਚ ਆ।
ਹਾਂਜੀ ਹਾਂ, ਠੀਕ ਹੈ ਜੀ।
6 ਮਹੀਨੇ ਤੂੰ ਆਇਆ, ਸਾਨੂੰ ਚਲੋ ਪਤਾ ਤਾਂ ਲੱਗ ਹੀ ਜਾਂਦਾ ਵੀ ਕਿਤੇ ਕਦਾਈ ਪ੍ਰਾਹੁਣਾ ਲਾ ਲੈਂਦਾ ਕਿਤੇ।
ਨਹੀਂ, ਮੈਂ ਤਾਂ ਕਿਤੇ ਲਾਈ ਨਹੀਂ, ਮੈਂ ਤਾਂ ਉਸੇ ਗੱਲ ਤੇ ਮੈਂ ਕਿਤੇ ਲਾਈ ਨਹੀਂ, ਮੈਂ ਕਿਉਂ ਲਾਈ ਹੈ।
ਅੱਛਾ, ਅਸੀਂ ਇਹ ਕਹਿੰਦੇ ਨੇ ਵੀ ਚੱਲ ਜੇ ਤਾਂ ਤੂੰ ਲਾਉਣੀ ਆ ਤੇ ਐਵੇਂ ਮੁੜ ਕੇ ਕਿਉਂਕਿ ਅਸੀਂ ਵੀ ਪੀਂਦੇ ਹੀ ਅਕਸਰ ਹੈਂ।
ਹੂੰ
ਬਾਕੀ ਸਾਡਾ ਬਾਪੂ ਕਹਿੰਦਾ ਹੁੰਦਾ ਸੀ ਸਾਡਾ, ਕਹਿੰਦਾ ਵੀ ਪੁੱਤਰਾ ਜੇਕਰ ਸਹੁਰੇ ਆਣ ਕੇ ਪੈਗ ਨਹੀਂ ਲਾਇਆ ਤੇ ਫਿਰ ਉਹ ਸਹੁਰੇ ਕਾਹਦੇ ਹੈਂ।
ਠੀਕ ਹੈ।
ਤੇ ਇਸ ਕਰਕੇ ਗੁੱਸਾ ਨਾ ਕਰ, ਜੇ ਤਾਂ ਤੂੰ ਲਾਉਣੀ ਹੈ ਤਾਂ ਠੀਕ ਹੈ, ਜੇ ਨਹੀਂ ਲਾਉਣੀ ਤਾਂ ਕੋਈ ਗੁੱਸਾ ਗਿਲਾ ਨਹੀਂ, ਸਾਡਾ ਫਰਜ਼ ਬਣਦਾ ਪੁੱਛਣ ਦਾ।
ਨਹੀਂ ਨਹੀਂ, ਚਲ ਇੰਨਾ ਕਰ ਦਿਓ ਫਿਰ ਮੰਗਾ ਲਓ, ਲਾ ਲਾਂਗੇ ਆਪਾਂ, ਘੁੱਟ ਘੁੱਟ ਲਾ ਲਾਂਗੇ, ਘੁੱਟ ਘੁੱਟ
ਮੈਂ ਲਾ ਲਈਏ, ਉਹ ਲਿਆ ਏ ਪ੍ਰਾਹੁਣੇ ਲਾਉਣੀ ਆ, ਲਿਆ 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 ਲਿਆ।
ਲਾ ਲਾ ਫਿਰ ਇੰਨਾ ਕੁ।
ਚੱਲ ਆ ਕੀਤੀ ਨਾ ਗੱਲ ਫਿਰ, ਚੱਲ ਆ ਵੀ ਹਾਂ ਆ ਵੇ ਆ ਗਿਆ ਬੀਅਰ, ਕਿਹੜੀ ਪੀਏਗਾ ਨੂੰ ਚ ਦੱਸ?
ਹੋਰ ਫਿਰ ਉਹੀ ਗੱਲ, ਜੇ ਸਹੁਰੀ ਅਗਲੇ ਲਲਕਾਰੇ ਨਾ ਮਾਰੇ ਫਿਰ ਸਹੁਰੇ ਕਾਹਦੇ ਆਏ? ਦੋਨੇ ਹੀ ਰੱਖਦੇ ਨਹੀਂ, ਦੋਨੇ ਹੀ ਰੱਖਦੇ, ਕੋਈ ਨਾ।
ਮੈਜਿਕ ਮੂਮੈਂਟ ਐ। ਵਾਹ ਜੀ ਵਾਹ, ਓਕੇ ਓਕੇ ਓਕੇ, ਬਸ ਐ ਸਿਸਟਮ ਹੈ।
ਹੁਣ ਪੀਣ ਹੀ ਲੱਗੇ ਫਿਰ ਕਾਹਦੀ ਸੰਗ ਹੋਈ?
ਚੱਲ ਠੀਕ ਹੈ ਫਿਰ, ਲਾਓ ਫਿਰ, ਕਰੋ ਇੰਜੋਏ ਤੁਸੀਂ।
ਹਾਂ ਹਾਂ, ਕਰਦੇ ਕਰਦੇ ਬਾਬਾ ਜੀ, ਜਾਇਓ ਜਾਇਓ ਜਾਇਓ, ਕੋਈ ਗੱਲ ਕੋਈ ਗੱਲ।
ਹੈ ਮੈਂ ਮਾੜਾ ਗੇੜਾ ਮਾਰਾਂ ਮੈਂ। ਚੱਲ ਠੀਕ ਆ।